ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਜੋ ਸ਼ਬਦ ਹੈ, ਗੁਰੂ ਅਰਜਨ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਨੰਬਰ 397, 397 ਤੇ ਸੁਸ਼ੋਭਿਤ ਹੈ। ਵਾਹਿਗੁਰੂ ਜੀ, ਸੰਗਤ ਜੀ, ਅਸੀਸ ਬਖਸ਼ੋ, ਮਿਹਰ ਕਰੇ ਦਾਤਾ ਤੇ ਅਸੀਂ ਮਿਲ ਜੁਲ ਕੇ ਇਸ ਦੀ ਵਿਚਾਰ ਸਾਂਝੀ ਕਰੀਏ। ਇਸ ਸ਼ਬਦ ਦੀ ਰਹਾਉ ਦੀ ਤੁਕ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ, ਆਠ ਪਹਿਰ ਸਾਲਾਹ ਸਿਰਜਨਹਾਰ ਤੂੰ, ਜੀਵਾਂ ਤੇਰੀ ਦਾਤ ਕਿਰਪਾ ਕਰੋ ਮੋਹ। ਆਠ ਪਹਿਰ, ਪਹਿਰ ਦਾ ਮਤਲਬ ਹੁੰਦਾ ਹੈ ਸਮੇਂ ਦੀ ਇੱਕ ਇਕਾਈ, ਸਮੇਂ ਨਾਪਣ ਦਾ ਇੱਕ ਤਰੀਕਾ। ਔਰ ਦਿਨ ਔਰ ਰਾਤ ਨੂੰ ਪਹਿਰ ਦਾ ਜੋ ਸਮਾਂ ਹੈ, ਉਹ 3 ਘੰਟੇ ਦਾ ਇੱਕ ਸਮੇਂ ਨੂੰ ਇੱਕ ਪਹਿਰ ਕਿਹਾ ਜਾਂਦਾ ਹੈ। ਔਰ ਦਿਨ ਰਾਤ ਦੇ 8 ਪਹਿਰ ਕਾਊਂਟ ਹੁੰਦੇ ਹਨ, 24 ਘੰਟਿਆਂ ਦੇ 8 ਪਹਿਰ ਕਾਊਂਟ ਹੁੰਦੇ ਹਨ। ਜਿਸ ਤਰ੍ਹਾਂ ਅਸੀਂ ਸੋਹਿਲਾ ਸਾਹਿਬ ਦੀ ਬਾਣੀ ਵਿੱਚ ਵੀ ਪੜ੍ਹਦੇ ਹਾਂ, ਵਿਸੇ ਝੱਸੀਆਂ ਘੜੀਆਂ ਪਹਿਰਾਂ ਥਿਤੀ ਵਾਰੀ ਮਾ ਹੋਵਾ। ਮਤਲਬ ਇਹ ਸਾਰੀਆਂ ਜੋ ਵਿਸੇ, ਝੱਸੀਆਂ, ਘੜੀਆਂ, ਇਹ ਸਭ ਸਮੇਂ ਨੂੰ ਨਾਪਣ ਦੀਆਂ ਇਕਾਈਆਂ ਹਨ। ਉਸ ਤੋਂ ਬਾਅਦ ਕਹਿੰਦੇ ਆ, ਆਠ ਪਹਿਰ ਸਲਾਹ ਸਿਰਜਨਹਾਰ ਤੂੰ। ਸਲਾਹ ਮੀਨ ਸਿਫਤ ਸਲਾਹ ਕਰਨੀ, ਪਰਮਾਤਮਾ ਦੀ ਹਰ ਰਜ਼ਾ ਨੂੰ ਖਿੜੇ ਮੱਥੇ ਮੰਨਣਾ। ਸਿਰਜਨਹਾਰ, ਉਹ ਅਕਾਲ ਪੁਰਖ ਸ੍ਰਿਸ਼ਟੀ ਦਾ ਰਚਯਿਤਾ। ਅੱਖਰੀ ਅਰਥ ਹਨ ਇਸਦੇ, ਹੇ ਪ੍ਰਭੂ, ਅੱਠੇ ਪਹਿਰ ਤੈਨੂੰ ਸਲਾਹ ਕੇ, ਤੇਰੀ ਸਿਫਤ ਸਲਾਹ ਕਰਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ। ਮੇਰੇ ਉੱਤੇ ਮਿਹਰ ਕਰ, ਮੈਨੂੰ ਤੇਰੀ ਸਿਫਤ ਸਲਾਹ ਦੀ ਦਾਤ ਮਿਲ ਜਾਏ। ਸਿਫਤ ਤੋਂ ਇੱਥੇ ਮਤਲਬ ਹੁੰਦਾ ਹੈ ਕਿ ਅਸੀਂ ਆਪਣੇ ਦੁਆਰਾ ਕੀਤੇ ਗਏ ਹਰ ਚੰਗੇ ਕੰਮ ਨੂੰ, ਚੰਗੇ ਕੰਮ ਦਾ ਕ੍ਰੈਡਿਟ ਉਸ ਪਰਮਾਤਮਾ ਨੂੰ ਦਈਏ। ਕਿਉਂਕਿ ਜਿਸ ਤਰ੍ਹਾਂ ਕਿ ਅਸੀਂ ਸਮਝਦੇ ਹਾਂ, ਕੋਈ ਕੰਮ ਜੋ ਸਿਰੇ ਚੜ੍ਹ ਜਾਏ ਤਾਂ ਵੀ ਅਸੀਂ ਪਰਮਾਤਮਾ ਦਾ ਹੀ ਸ਼ੁਕਰ ਅਦਾ ਕਰੀਏ ਕਿ ਉਸ ਪਰਮਾਤਮਾ ਦੀ ਮਿਹਰ ਨਾਲ ਇਹ ਸਾਡਾ ਕੰਮ ਸਿਰੇ ਚੜ੍ਹਿਆ ਹੈ। ਉਹਦੇ ਵਿੱਚ ਕਈ ਵਾਰੀ ਅਸੀਂ ਆਪਣੇ ਆਪ ਨੂੰ ਕ੍ਰੈਡਿਟ ਦੇਣ ਲੱਗ ਜਾਂਦੇ ਹਾਂ, ਜਦ ਕਿ ਅਸੀਂ ਜੇ ਉਸ ਹਰ ਜਿਹੜੇ ਕੰਮ ਸਾਡਾ ਪੂਰਾ ਹੁੰਦਾ, ਉਸ ਦਾ ਅਗਰ ਕ੍ਰੈਡਿਟ ਅਸੀਂ ਪਰਮਾਤਮਾ ਨੂੰ ਦਈਏ ਤਾਂ ਉਹ ਉਸਦੀ ਸਿਫਤ ਸਲਾਹ ਇਸੇ ਨੂੰ ਹੀ ਕਿਹਾ ਜਾਂਦਾ ਹੈ। ਹੁਣ ਅਸੀਂ ਅੱਠੇ ਪਹਿਰ ਤੋਂ ਕੀ ਸਮਝਣਾ ਹੈ? ਅੱਛਾ, ਅਸੀਂ ਪਹਿਲੇ ਇਹ ਦੇਖੀਏ ਕਿ ਕੀ ਅਸੀਂ ਪਰਮਾਤਮਾ ਦੀ ਜੋ ਸਿਫਤ ਸਲਾਹ ਕਰਨ ਦੀ ਗੱਲ ਕਰ ਰਹੇ ਹਾਂ, ਕਿ ਅਸੀਂ ਉਹਦੀ ਸਿਫਤਾਂ ਸਲਾਹਾਂ ਨਹੀਂ ਕਰਾਂਗੇ, ਉਹਦੀ ਉਸਤਤ ਨਹੀਂ ਕਰਾਂਗੇ ਜਾਂ ਪਰਮਾਤਮਾ ਦੀ ਤਾਰੀਫ ਨਹੀਂ ਕਰਾਂਗੇ, ਤਾਂ ਕੀ ਪਰਮਾਤਮਾ ਦਾ ਨਾਮਣਾ ਘਟ ਜਾਏਗਾ? ਨਹੀਂ, ਅਸੀਂ ਇਹ ਸਭ ਕੁਝ ਆਪਣੇ ਜੀਵਨ ਨੂੰ ਸੋਹਣਾ ਅਤੇ ਸੁਚੱਜਾ ਬਣਾਉਣ ਵਾਸਤੇ ਕਰਨਾ ਹੈ।
ਅਸੀਂ ਉਸ ਪਰਮਾਤਮਾ ਨਾਲ ਆਪਣੇ ਆਪ ਨੂੰ ਜੋੜਨ ਵਾਸਤੇ, ਤਾਂ ਕਿ ਸਾਡਾ ਮਨੁੱਖਾ ਜਨਮ ਸਫਲ ਹੋ ਜਾਏ। ਜਿਸ ਤਰ੍ਹਾਂ ਕਿ ਅਸੀਂ ਸੋਦਰ ਦੀ ਬਾਣੀ 'ਚ ਵੀ ਪੜ੍ਹਦੇ ਹਾਂ, ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਜਗਤ ਦੇ ਸਾਰੇ ਜੀਵ ਰਲ ਕੇ ਵੀ ਉਸ ਪ੍ਰਭੂ ਦੀ ਉਸਤਤ ਵਡਿਆਈ ਕਰਦੇ ਹਾਂ, ਤਾਂ ਉਹ ਆਪਣੇ ਅਸਲੇ ਤੋਂ ਕੋਈ ਜਿਹੜਾ ਪਰਮਾਤਮਾ ਦੀ ਸਿਫਤ ਬਿਆਨ ਕਰਦੇ ਹਾਂ ਤਾਂ ਉਸਦਾ ਯਤਨ ਕਰਦੇ ਤਾਂ ਕਿ ਪਰਮਾਤਮਾ ਆਪਣੇ ਅਸਲੇ ਤੋਂ ਵੱਡਾ ਨਹੀਂ ਹੋ ਜਾਂਦਾ। ਪਰ ਜੇ ਕੋਈ ਵੀ ਉਸ ਦੀ ਵਡਿਆਈ ਨਾ ਕਰੇ ਤਾਂ ਉਹ ਅੱਗੇ ਨਾਲੋਂ ਕੋਈ ਘੱਟ ਨਹੀਂ ਜਾਂਦਾ। ਉਸ ਦਾਤੇ ਨੂੰ ਆਪਣੀ ਉਸਤਤ ਸੋਭਾ ਦਾ ਕੋਈ ਲਾਲਚ ਨਹੀਂ ਹੈ। ਔਰ ਹੁਣ ਅਸੀਂ ਸਿਫਤ ਸਲਾਹ ਤੋਂ ਇੱਕ ਗੱਲ ਹੋਰ ਸਮਝਣੀ ਹੈ ਕਿ ਸਿਫਤ ਸਲਾਹ ਕਿ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ, ਕਿਉਂਕਿ ਅਸੀਂ ਪਰਮਾਤਮਾ ਦੀ ਜੋ ਸਿਫਤ ਸਲਾਹ ਹੈ ਉਹ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ। ਔਰ ਜ਼ਿਆਦਾਤਰ ਸਾਡੇ ਵਰਗੇ ਮਨੁੱਖ ਤਾਂ ਹਰ ਵੇਲੇ ਮੈਂ ਮੈਂ ਹੀ ਕਰਦੇ ਰਹਿੰਦੇ ਹਨ। ਹੁਣ ਜਿਸ ਤਰ੍ਹਾਂ ਅਸੀਂ ਗੁਰਦੁਆਰੇ ਵੀ ਜਾਈਏ, ਅਸੀਂ ਕੁਝ ਚੜਾਉਣਾ ਜਾਂ ਕੁਝ ਦੇਣਾ ਤਾਂ ਉੱਥੇ ਦੂਰ ਦੀ ਗੱਲ ਹੈ, ਜੇ ਅਸੀਂ ਲੰਗਰ ਵਰਤਾਨ 'ਚ ਵੀ ਥੋੜ੍ਹਾ ਜਿਹਾ ਸੇਵਾ ਕਰ ਦਿੰਦੇ ਹਾਂ ਤੇ ਅਸੀਂ ਉਹ ਵੀ ਆਪਣੇ ਆਪ ਨੂੰ ਹੀ ਕ੍ਰੈਡਿਟ ਦੇਣ ਲੱਗ ਜਾਂਦੇ ਹਾਂ ਕਿ ਮੈਂ ਉੱਥੇ ਅੱਜ ਇੰਨੀ ਦੇਰ ਲੰਗਰ ਦੀ ਸੇਵਾ ਕਰਕੇ ਆਇਆ ਜਾਂ ਕਰਕੇ ਆਈ, ਤੇ ਸਾਨੂੰ ਉਸਦਾ ਗੁਮਾਨ ਹੋ ਜਾਂਦਾ ਹੈ, ਔਰ ਜਿਸ ਕਰਕੇ ਅਸੀਂ ਵਿਕਾਰਾਂ ਦੀ ਮੈਲ ਨਾਲ ਹੋਰ ਭਰ ਜਾਂਦੇ ਹਾਂ। ਔਰ ਅੱਠੇ ਪਹਿਰ ਸਿਫਤ ਸਲਾਹ ਤੋਂ ਕੀ ਮਤਲਬ ਹੈ, ਕੀ ਮਤਲਬ ਨਿਕਲਦਾ ਹੈ ਕਿ ਅਸੀਂ ਦੁਨਿਆਵੀ ਸਾਰੀਆਂ ਜ਼ਿੰਮੇਵਾਰੀਆਂ ਤਿਆਗ ਕੇ ਹਰ ਵੇਲੇ ਪਾਠ ਪੂਜਾ ਜਾਂ ਗੁਰੂ ਘਰ ਜਾ ਕੇ ਕਥਾ ਕੀਰਤਨ ਜਾਂ ਉੱਥੇ ਸੇਵਾ ਸਿਮਰਨ ਹੀ ਕਰਨਾ ਹੈ? ਨਹੀਂ, ਅੱਠੇ ਪਹਿਰ ਸਿਫਤ ਸਲਾਹ ਦਾ ਤਰੀਕਾ ਸਾਨੂੰ ਇਸੇ ਸ਼ਬਦ ਦੇ ਬਾਕੀ ਪਦਿਆਂ ਵਿੱਚ ਗੁਰੂ ਸਾਹਿਬ ਨੇ ਹੀ ਸਮਝਾ ਰਹੇ ਹਨ। ਉਹ ਸਾਨੂੰ ਕਹਿੰਦੇ ਹਨ ਕਿ ਸਾਨੂੰ ਜਦੋਂ ਪਰਮਾਤਮਾ ਦੀ ਕਿਰਪਾ ਨਾਲ ਇਹ ਮਨੁੱਖਾ ਜਨਮ ਮਿਲਿਆ ਹੈ, ਇਹ ਸਰੀਰ ਮਿਲਿਆ ਹੈ, ਜਿਸ ਦਾ ਇੱਕ ਕੋਈ ਖਾਸ ਮਨੋਰਥ ਹੁੰਦਾ ਹੈ ਇਸ ਦੁਨੀਆ ਤੇ ਆਉਣ ਤੇ ਸਾਡਾ, ਕਿ ਉਹ ਮਨੋਰਥ ਕੀ ਹੈ? ਧਰਮ ਕਮਾਉਣਾ। ਕਿਉਂਕਿ ਬਾਣੀ ਵਿੱਚ ਇਸ ਧਰਤੀ ਨੂੰ ਧਰਮਸਾਲ ਵੀ ਕਿਹਾ ਗਿਆ ਹੈ ਔਰ ਇਸ ਦੇ ਨਾਲ ਨਾਲ ਇਸ ਨੂੰ ਕਰਮ ਭੂਮੀ ਦਾ ਵੀ ਨਾਮ ਦਿੱਤਾ ਗਿਆ ਹੈ। ਧਰਮ ਦੀ ਪਰਿਭਾਸ਼ਾ ਅਸੀਂ ਸੁਖਮਨੀ ਸਾਹਿਬ ਵਿੱਚ ਪੜ੍ਹਦੇ ਹਾਂ, ਸਰਬ ਧਰਮੇ ਸ੍ਰੇਸ਼ਟ ਧਰਮ। ਕੀ ਧਰਮ ਹੈ ਸ੍ਰੇਸ਼ਟ? ਹਰ ਕੋ ਨਾਮ ਜਪ, ਕਿ ਉਸ ਪਰਮਾਤਮਾ ਦਾ ਨਾਮ ਜਪ ਔਰ ਆਪਣੇ ਕਰਮਾਂ 'ਚ ਨਿਰਮਲ ਕਰਮ ਕਰਨੇ। ਹਰ ਕੋ ਨਾਮ ਜਪ ਨਿਰਮਲ ਕਰਮ। ਔਰ ਸਿਫਤ ਤੋਂ ਹੁਣ ਅਸੀਂ ਸਮਝ ਚੁੱਕੇ ਹਾਂ ਕਿ ਪਰਮਾਤਮਾ ਦੇ ਸ਼ੁਕਰਾਨੇ, ਜਦੋਂ ਅਸੀਂ ਆਪਣੇ ਹਰ ਕੰਮ ਲਈ ਪਰਮਾਤਮਾ ਦਾ ਸ਼ੁਕਰਾਨਾ ਕਰੀਏ, ਦਾਤੇ ਦੀ ਹਰ ਰਜ਼ਾ ਨੂੰ ਖਿੜੇ ਮੱਥੇ ਮੰਨੀਏ, ਫਿਰ ਭਾਵੇਂ ਉਹ ਸਾਡੀ ਮਨਚਾਹੀ ਇੱਛਾ ਦੇ ਮੁਤਾਬਿਕ ਹੋਏ ਕੰਮ ਤੇ ਜਾਂ ਸਾਡੀ ਇੱਛਾ ਤੋਂ ਉਲਟ ਹੋਏ, ਇਸ ਗੱਲ ਦਾ ਸਦਾ ਦਿਮਾਗ ਵਿੱਚ ਰੱਖੀਏ ਆਪਣੇ ਕਿ ਸਾਡਾ ਉਹ ਮਾਈ ਬਾਪ ਹੈ, ਉਹ ਸਾਡਾ ਮਾਂ ਪਿਓ ਹੈ, ਉਹ ਸਾਡਾ ਕਦੇ ਬੁਰਾ ਨਹੀਂ ਕਰੇਗਾ। ਪਰ ਇਹ ਗੱਲ ਵੀ ਦਾਤੇ ਦੀ ਬਖਸ਼ਿਸ਼ ਨਾਲ ਹੀ ਸਮਝ ਆਉਂਦੀ ਹੈ।
ਕਿਉਂਕਿ ਅਸੀਂ ਬਾਣੀ ਜਪ ਵਿੱਚ ਵੀ ਸਮਝਦੇ ਹਾਂ, ਜੋਰ ਨਾ ਸੁਰਤੀ ਗਿਆਨ ਵਿਚਾਰ, ਕਿ ਆਤਮਾ ਦਾ ਆਤਮਿਕ ਗਿਆਨ ਜੋ ਸਾਨੂੰ ਮਿਲਦਾ ਹੈ ਅਤੇ ਵਿਚਾਰ ਜੋ ਵਿੱਚ ਰਹਿਣ ਦੀ ਵੀ ਸਾਡੀ ਆਪਣੀ ਕੋਈ ਸਮਰੱਥਾ ਨਹੀਂ ਹੈ। ਜੋਰ ਨਾ ਜੁਗਤੀ ਛੁੱਟੇ ਸੰਸਾਰ, ਕਿ ਉਸ ਜੁਗਤੀ ਵਿੱਚ ਰਹਿਣ ਲਈ ਵੀ ਸਾਡਾ ਕੋਈ ਇਖਤਿਆਰ ਨਹੀਂ ਹੈ, ਜਿਸ ਕਰਕੇ ਸਾਡਾ ਮਨ ਜਨਮ ਮਰਨ ਤੋਂ ਬਚ ਜਾਏ, ਕਿ ਸਾਡਾ ਆਪਣਾ ਉੱਥੇ ਕੋਈ ਇਖਤਿਆਰ ਨਹੀਂ ਹੈ। ਹੁਣ ਅਸੀਂ ਇਸ ਸਿਫਤ ਔਰ ਸਲਾਹ ਦੋ ਵਰਡ ਕੀ ਹਨ ਸਲਾਹ ਲਈ। ਸਲਾਹ ਦਾ ਕੀ ਮਤਲਬ ਹੁੰਦਾ ਹੈ ਕਿ ਸਲਾਹ ਇਸ ਤੋਂ ਬਾਅਦ ਅਸੀਂ ਹੁਣ ਇਸ ਤੋਂ ਬਾਅਦ ਸਮਝਦੇ ਹਾਂ ਕਿ ਸਲਾਹ ਦਾ ਕੀ ਵਰਡ ਹੁੰਦਾ ਹੈ। ਅਸੀਂ ਜਦ ਵੀ ਆਪਣੇ ਜੀਵਨ ਵਿੱਚ ਕੋਈ ਵੱਡਾ ਫੈਸਲਾ ਲੈਣਾ ਹੁੰਦਾ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਵੱਡੇ ਬਜ਼ੁਰਗ ਕੋਲ ਜਾਂ ਜੋ ਕੰਮ ਲਈ ਅਸੀਂ ਸਲਾਹ ਲੈਣੀ ਹੈ ਉਸ ਫੀਲਡ ਵਿੱਚ ਜੋ ਕੋਈ ਬਹੁਤ ਨੌਲੇਜ ਰੱਖਦਾ ਹੈ ਜਾਂ ਫਿਰ ਜਿਸ ਤੇ ਸਾਨੂੰ ਬਹੁਤ ਭਰੋਸਾ ਹੁੰਦਾ ਹੈ ਔਰ ਸਾਨੂੰ ਪਤਾ ਹੁੰਦਾ ਹੈ ਕਿ ਉਹ ਸਾਨੂੰ ਬਿਲਕੁਲ ਠੀਕ ਸਮਝਾਏਗਾ, ਅਸੀਂ ਉਸ ਤੋਂ ਸਲਾਹ ਲੈਂਦੇ ਹਾਂ। ਪਰ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਅਨਮੋਲ ਮਨੁੱਖਾ ਜਨਮ ਅਸੀਂ ਇੱਥੋਂ ਸਫਲਾ ਕਰਕੇ ਜਾਈਏ, ਤਾਂ ਸਾਨੂੰ ਆਪਣੇ ਸਤਿਗੁਰ ਦੀ ਸਲਾਹ ਲੈਣੀ ਚਾਹੀਦੀ ਹੈ। ਉਹਦੀ ਹੀ ਦਾਤੇ ਦੀ ਸਲਾਹ ਲੈ ਕੇ ਉਹਦੀ ਮੰਨਣੀ ਚਾਹੀਦੀ ਹੈ, ਉਹਦੇ ਤੋਂ ਹੀ ਆਪਣੀ ਜੀਵਨ ਜਾਚ ਸਿੱਖਣੀ ਚਾਹੀਦੀ ਹੈ ਔਰ ਉਸੇ ਜੀਵਨ ਜਾਚ ਤੇ ਹੀ ਸਾਨੂੰ ਆਪਣਾ ਜੀਵਨ ਵਿੱਚ ਅਪਣਾਉਣੀ ਵੀ ਚਾਹੀਦੀ ਹੈ। ਔਰ ਅਸੀਂ ਔਰ ਗੁਰਬਾਣੀ, ਕਿਉਂਕਿ ਗੁਰਬਾਣੀ ਕਹਿੰਦੀ ਹੈ ਕਿ ਸਾਡਾ ਇਹ ਜੀਵ ਆਤਮਾ ਜੋ ਹੈ ਇਹ ਅਤੇ ਸਾਡਾ ਇਹ ਸਰੀਰ ਸਭ ਉਸ ਪਰਮਾਤਮਾ ਦੀ ਰਾਸ ਪੂੰਜੀ ਹੈ ਅਤੇ ਉਹ ਸਾਡਾ ਮਾਂ ਪਿਓ ਹੈ। ਅਗਰ ਅਸੀਂ ਆਪਣੀ ਦ੍ਰਿਸ਼ਟਮਾਨ ਦੁਨੀਆ ਵਿੱਚ ਵੀ ਦੇਖੀਏ ਤਾਂ ਮਾਂ ਪਿਓ ਤੋਂ ਜ਼ਿਆਦਾ ਬੱਚੇ ਦਾ ਕੋਈ ਵੀ ਹਿਮਾਇਤੀ ਨਹੀਂ ਹੁੰਦਾ, ਔਰ ਇਸ ਲਈ ਸਾਨੂੰ ਉਸ ਗੁਰੂ ਦੇ ਦੱਸੇ ਰਾਹ ਤੇ ਅਟੂਟ ਭਰੋਸੇ ਨਾਲ ਚੱਲਣਾ ਚਾਹੀਦਾ ਹੈ, ਕਿਉਂਕਿ ਉਹ ਗੁਰੂ ਸਾਡਾ ਸਾਨੂੰ ਹਮੇਸ਼ਾ ਚੰਗੇ ਤੇ ਸੁਚੱਜੇ ਤਰੀਕੇ ਨਾਲ ਸਾਨੂੰ ਆਪਣੇ ਜੀਵਨ ਨੂੰ ਸਫਲ ਕਰਨ ਦੀ ਰਾਹ ਦੱਸਦਾ ਹੈ, ਜਿਹਦੇ ਵਿੱਚ ਅਸੀਂ ਹਰ ਵਾਰੀ ਸਮਝਦੇ ਹਾਂ ਕਿ ਸਬਰ, ਸੰਤੋਖ, ਦਇਆ, ਧਰਮ, ਧੀਰਜ, ਇਹ ਸਾਰੀਆਂ ਜੋ ਜੀਵਨ ਦੇ ਗੁਣ ਹਨ, ਉਹ ਸਾਨੂੰ ਇਸ ਜੀਵਨ ਨੂੰ ਸੁਚੱਜਾ ਬਣਾਉਣ ਵਿੱਚ ਸਾਡਾ ਸਾਥ ਦਿੰਦੇ ਨੇ। ਉਸ ਤੋਂ ਬਾਅਦ ਸਭ ਤੋਂ ਵੱਡੀ ਔਰ ਮੇਨ ਗੱਲ ਹੈ ਕਿ ਸਾਨੂੰ ਆਪਣੇ ਇਹ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਇਸ ਸੰਸਾਰ ਵਿੱਚ ਆਏ ਹਾਂ ਤੇ ਅਸੀਂ ਇੱਥੋਂ ਵਾਪਿਸ ਵੀ ਜਾਣਾ ਹੈ, ਔਰ ਉਸ ਮੌਤ ਦਾ ਸਾਨੂੰ ਕਿਸੇ ਨੂੰ ਕੋਈ ਸਮੇਂ ਨਹੀਂ ਪਤਾ। ਔਰ ਸਾਨੂੰ ਇਸ ਸੰਸਾਰ ਲਈ ਵਿੱਚ ਰਹਿੰਦਿਆਂ ਇਸ ਆਪਣੀ ਜਿਹੜੀ ਕਾਇਆ ਸਾਡਾ ਸਰੀਰ ਹੈ, ਇਸ ਨੂੰ ਪੰਜ ਵਿਕਾਰਾਂ ਤੋਂ ਬਚਾ ਕੇ ਰੱਖਣਾ ਚਾਹੀਦਾ ਹੈ, ਔਰ ਉਸ ਦੇ ਲਈ ਸਾਨੂੰ ਉਸ ਪਰਮਾਤਮਾ ਤੇ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ। ਸਾਨੂੰ ਆਪਣਾ ਉੱਚਾ ਆਚਰਣ ਰੱਖਣਾ ਚਾਹੀਦਾ ਹੈ ਤੇ ਮਿੱਠ ਬੋਲੜੇ ਔਰ ਸਾਨੂੰ ਧੀਰਜ ਵਾਲਾ ਸੁਭਾਅ ਰੱਖਣਾ ਚਾਹੀਦਾ ਹੈ। ਇਹਨਾਂ ਚੀਜ਼ਾਂ ਤੇ ਜੇ ਅਸੀਂ ਆਪਣਾ ਕੰਮ ਕਰਨ ਲੱਗ ਜਾਵਾਂਗੇ, ਅਸੀਂ ਸਮਝਣ ਲੱਗ ਜਾਵਾਂਗੇ ਕਿ ਅਸੀਂ ਪਰਮਾਤਮਾ ਕੋਲੋਂ ਇਹੀ ਸਭ ਚੀਜ਼ਾਂ ਲੈਣੀਆਂ ਨੇ, ਤੇ ਸਾਡਾ ਇਹ ਜੀਵਨ ਪਰਮਾਤਮਾ ਦੇ ਦੱਸੇ ਰਾਹ ਤੇ ਚੱਲ ਕੇ ਇਸ ਅਨਮੋਲ ਸਵਾਸਾਂ ਨੂੰ ਅਸੀਂ ਇਸ ਜੀਵਨ ਵਿੱਚ ਹੀ ਸਫਲ ਕਰ ਲਾਂਗੇ। ਤੇ ਪਰਮਾਤਮਾ ਦੀ ਸਿਫਤ ਸਲਾਹ ਤੋਂ ਅਸੀਂ ਇਹ ਸਮਝ ਲਿਆ ਹੈ ਕਿ ਅਸੀਂ ਉਸ ਪਰਮਾਤਮਾ ਦੀ ਅੱਠੇ ਪਹਿਰ ਸਿਫਤ ਸਲਾਹ ਕਿਸ ਤਰ੍ਹਾਂ ਕਰਨੀ ਹੈ। ਇਸ ਚੀਜ਼ ਨੂੰ ਹੁਣ ਗੁਰੂ ਸਾਹਿਬ ਸਾਨੂੰ ਪਹਿਲੇ ਪਦੇ 'ਚ ਸਮਝਾ ਰਹੇ ਹਨ। ਉਸ ਗੁਰੂ ਸਾਹਿਬ ਕਹਿੰਦੇ ਹਨ, ਹੱਬੇ ਥੋਕ ਵਿਸਾਰ ਹਿੱਕੋ ਖਿਆਲ ਕਰ। ਹੱਬੇ ਦਾ ਮਤਲਬ ਸਾਰੇ, ਜਿਤਨੇ ਵੀ ਤੇਰੇ ਸੰਸਾਰ ਵਿੱਚ ਤੇਰੇ ਕੋਲ ਪਦਾਰਥ ਹਨ। ਥੋਕ ਮੀਨ ਪਦਾਰਥ। ਹਿੱਕੋ ਖਿਆਲ ਕਰ ਮਤਲਬ ਇੱਕ ਪਰਮਾਤਮਾ ਦਾ ਧਿਆਨ ਕਰਨਾ। ਝੂਠਾ ਲਾਏ ਗੁਮਾਨ ਮਨ ਤਨ ਅਰਪ ਧਰ। ਝੂਠਾ ਮੀਨ ਕੂੜ, ਜਿਹੜਾ ਕਿ ਅਸੀਂ ਬਾਣੀ ਪੜ੍ਹਦੇ ਹਾਂ ਆਸਾ ਦੀ ਵਾਰ, ਉਹਦੇ ਚ ਵੀ ਸਾਨੂੰ ਪੂਰੀ ਇੱਕ ਜਿਹੜੀ ਸ਼ਲੋਕ ਹੈ ਉਹ ਕੂੜ ਤੇ ਹੀ ਗੁਰੂ ਸਾਹਿਬ ਨੇ ਸਮਝਾਇਆ ਹੈ ਕਿ ਕੂੜ ਕੀ ਹੈ। ਕਿ ਸੰਸਾਰ ਵਿੱਚ ਅਗਰ ਕੋਈ ਰਾਜਾ ਬਣ ਗਿਆ ਤਾਂ ਉਹ ਵੀ ਬਿਨਸਨਹਾਰ ਹੈ। ਕੂੜ ਦਾ ਮਤਲਬ ਬਿਨਸਨਹਾਰ ਹੈ। ਜੋ ਅੱਜ ਸਾਨੂੰ ਨਜ਼ਰ ਆ ਰਿਹਾ ਹੈ ਉਹ ਛਲ ਹੈ, ਉਹ ਕਦੀ ਵੀ ਬਿਨਸ ਸਕਦਾ ਹੈ। ਰਾਜਾ ਹੋਏ, ਪਰਜਾ ਹੋਏ, ਕੁਛ ਵੀ ਹੋਏ, ਉਹ ਸਾਰੇ ਬਿਨਸਨਹਾਰ ਨੇ। ਔਰ ਉਹਨਾਂ ਦਾ ਅੱਜ ਉਹ ਅਗਰ ਸਾਨੂੰ ਨਜ਼ਰ ਆ ਰਹੇ ਨੇ ਤੇ ਅਗਲੇ ਪਲ ਦਾ ਸਾਨੂੰ ਪਤਾ ਨਹੀਂ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਇਹ ਸਾਰਾ ਸੰਸਾਰ ਹੀ ਕੂੜ ਹੈ। ਤੇ ਉਸ ਤੋਂ ਬਾਅਦ ਕਹਿੰਦੇ ਨੇ ਕਿ ਅਗਰ ਤੁਹਾਨੂੰ ਕੋਈ ਸ਼ਮਿਆਨੇ ਵਿੱਚ ਬੈਠਾ ਨਜ਼ਰ ਆ ਰਿਹਾ ਜਾਂ ਕੋਈ ਮੰਡਪ ਵਿੱਚ, ਕੋਈ ਮਹਿਲਾਂ ਵਿੱਚ ਬੈਠਾ ਨਜ਼ਰ ਆ ਰਿਹਾ, ਉਹਦੇ ਵਿੱਚ ਬੈਠਣ ਵਾਲੇ ਵੀ ਸਾਰੇ ਬਿਨਸਨਹਾਰ ਨੇ। ਕਿ ਉਹ ਝੂਠਾ ਦਾ ਮਤਲਬ ਕੂੜ। ਝੂਠਾ ਲਾਏ ਗੁਮਾਨ ਮਨ ਤਨ ਅਰਪ ਧਰ। ਝੂਠਾ ਮੀਨਸ ਕੂੜ, ਨਾਸ਼ ਹੋਣ ਵਾਲਾ, ਲਾਹੇ ਦੂਰ ਕਰਕੇ, ਗੁਮਾਨ, ਗੁਮਾਨ ਮੀਨ ਹੰਕਾਰ, ਮਨ ਹਿਰਦਾ, ਜਿਹਦੇ ਬਾਰੇ ਹੁਣੇ ਸਾਨੂੰ ਪ੍ਰੋਫੈਸਰ ਸਾਹਿਬ ਨੇ ਬਹੁਤ ਡਿਟੇਲ ਵਿੱਚ ਸਮਝਾਇਆ। ਔਰ ਤਨ ਦਾ ਮਤਲਬ ਅਸੀਂ ਜਾਣਦੇ ਹਾਂ ਇਹ ਸਰੀਰ, ਅਰਪ, ਅਰਪ ਕੀ ਮਤਲਬ ਅਰਪ ਕੇ, ਭੇਟਾ ਕਰਕੇ, ਧਰ, ਧਰ ਮੀਨ ਰੱਖ ਦੇ। ਹੁਣ ਇਸ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਹਨ, ਹੇ ਭਾਈ, ਸਾਰੇ ਸੰਸਾਰਕ ਪਦਾਰਥਾਂ ਦਾ ਮੋਹ ਭੁਲਾ ਕੇ ਸਿਰਫ ਇੱਕ ਪਰਮਾਤਮਾ ਦਾ ਧਿਆਨ ਕਰ। ਦੁਨੀਆ ਦੀਆਂ ਮਲਕੀਅਤਾਂ ਦਾ ਝੂਠਾ ਮਾਨ ਆਪਣੇ ਮਨ ਵਿੱਚੋਂ ਦੂਰ ਕਰ ਦੇ। ਆਪਣਾ ਮਨ ਪਰਮਾਤਮਾ ਅੱਗੇ ਭੇਟਾ ਕਰ। ਇਹ ਵੀ ਹੁਣ ਉਹਨਾਂ ਨੇ, ਗੁਰੂ ਜੀ ਨੇ ਇਹਦੇ ਵਿੱਚ ਹੀ ਸਾਨੂੰ ਇਹ ਦੱਸਿਆ ਕਿ ਅੱਠੇ ਪਹਿਰ ਤੂੰ ਕਿਸ ਤਰ੍ਹਾਂ ਜੁੜਨਾ ਹੈ, ਕਿ ਉਹ ਸੰਸਾਰਿਕ ਪਦਾਰਥਾਂ ਨੂੰ ਵਰਤ, ਪਰ ਉਹਨਾਂ ਨਾਲ ਮੋਹ, ਇੰਨਾ ਮੋਹ ਨਾ ਪਾ ਕਿ ਉਹਨਾਂ ਨਾਲ ਤੁਹਾਨੂੰ ਹੰਕਾਰ ਹੋ ਜਾਏ। ਆਪਣੇ ਚਿੱਤ ਵਿੱਚ ਸਿਰਫ ਔਰ ਸਿਰਫ ਉਸ ਪਰਮਾਤਮਾ ਨੂੰ ਵਸਾਈ ਰੱਖ।
ਤੇ ਇਸੇ ਚੀਜ਼ ਨੂੰ ਹੀ ਅਸੀਂ ਜਿਹੜਾ ਇੱਕ ਸ਼ਬਦ ਅਸੀਂ ਬੜੇ ਆਮ ਗੁਰਦੁਆਰਿਆਂ ਵਿੱਚ ਸੁਣਦੇ ਹਾਂ, ਉਹਦੇ ਵਿੱਚ ਵੀ ਗੁਰੂ ਸਾਹਿਬ ਨੇ ਸਾਨੂੰ ਇਹੀ ਸਮਝਾਇਆ, ਜਿਹੜਾ ਅਸੀਂ ਸ਼ਬਦ ਆਮ ਗੁਰਦੁਆਰੇ ਸੁਣਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਉਹ ਸ਼ਬਦ ਜਦ ਕਿ ਰਹਾਉ ਦੀ ਤੁਕ ਵਿੱਚ ਉਹਦੇ ਚ ਉਹਦਾ ਪਹਿਲਾ ਪਦਾ ਤਾਂ ਇਹੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਵੀ ਤੁਹਾਨੂੰ ਇਹ ਲੱਖ ਖੁਸ਼ੀਆਂ ਔਰ ਪਾਤਸ਼ਾਹੀਆਂ ਕਿਸ ਤਰ੍ਹਾਂ ਮਿਲ ਸਕਦੀਆਂ ਹਨ? ਉਹਦੇ ਨਾਲ ਉਹਨਾਂ ਨੇ ਇੱਕ ਕੰਡੀਸ਼ਨ ਲਗਾਈ ਹੈ, ਜੇ ਸਤਿਗੁਰ ਨਜ਼ਰ ਕਰੇ। ਜੇ ਉਸ ਪਰਮਾਤਮਾ ਦੀ ਤੇਰੇ ਤੇ ਨਜ਼ਰ ਹੋਏਗੀ ਤਾਂ ਹੀ ਤੈਨੂੰ ਉਹ ਖੁਸ਼ੀਆਂ ਤੇ ਪਾਤਸ਼ਾਹੀਆਂ ਇਸ ਸੰਸਾਰ ਵਿੱਚ ਮਿਲ ਸਕਦੀਆਂ ਹਨ। ਤੇ ਉਸਦੇ ਰਹਾਉ ਦੇ ਤੁਕ ਵਿੱਚ ਉਹ ਕਹਿੰਦੇ ਹਨ, ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਜੋ ਹੁਣੇ ਅਸੀਂ ਇੱਥੇ ਰਹਾਉ ਦੀ ਤੁਕ ਵਿੱਚ ਪੜ੍ਹਿਆ ਹੈ, ਉਹੀ ਗੱਲ ਸਾਨੂੰ ਗੁਰੂ ਸਾਹਿਬ ਇਸ ਵਿੱਚ ਵੀ ਸਮਝਾ ਰਹੇ ਹਨ ਕਿ ਮੇਰੇ ਮਨ ਏਕਸ ਸਿਉ ਚਿਤ ਲਾਏ, ਤੂੰ ਚਿੱਤ ਸਿਰਫ ਉਸ ਪਰਮਾਤਮਾ ਨਾਲ ਆਪਣਾ ਜੋੜੀ ਰੱਖ, ਆਪਣੇ ਮਨ ਵਿੱਚ ਸਿਰਫ ਉਹਨੂੰ ਹੀ ਵਸਾ। ਇਹ ਪਦਾਰਥ ਤਾਂ ਤੈਨੂੰ ਪਰਮਾਤਮਾ ਨੇ, ਤੂੰ ਸੰਸਾਰ ਵਿੱਚ ਆਇਆ, ਤੈਨੂੰ ਦੇਣੇ ਹੀ ਹੈ ਔਰ ਤੂੰ ਉਹਨਾਂ ਨੂੰ ਵਰਤ ਵੀ ਰਿਹਾ, ਪਰ ਏਕਸ ਬਿਨ ਸਭ ਧੰਦ ਹੈ, ਇਹ ਸਾਰਾ ਜੰਜਾਲ ਹੈ, ਇਹ ਮਿੱਥਿਆ ਹੈ, ਬਿਨਸਨਹਾਰ ਹੈ, ਇਹ ਸਾਰੀ ਮਾਇਆ ਦਾ ਮੋਹ ਹੈ, ਇਹ ਸਭ ਬਿਨਸ ਜਾਣਾ ਇੱਕ ਪਰਮਾਤਮਾ ਦੇ ਪਿਆਰ ਤੋਂ ਬਿਨਾਂ। ਔਰ ਉਸੇ ਸ਼ਬਦ ਵਿੱਚ ਇਹੀ ਵੀ ਸਮਝਾਉਂਦੇ ਹਨ ਕਿ ਸਭੇ ਥੋਕ ਪ੍ਰਾਪਤੇ, ਕਿ ਤੈਨੂੰ ਦੁਨੀਆ ਦੇ ਸਾਰੇ ਪਦਾਰਥ ਮਿਲ ਜਾਣਗੇ ਐ ਮਨੁੱਖ, ਪਰ ਕਿਸ ਤਰ੍ਹਾਂ? ਜੇ ਆਵੇ ਇੱਕ ਹੱਥ, ਜੇ ਉਹ ਇੱਕ ਪਰਮਾਤਮਾ ਤੇਰੇ ਤੇ ਜਿਹੜਾ ਉਹਦੇ ਨਾਲ ਤੇਰਾ ਪਿਆਰ ਪੈ ਜਾਏ ਤੇ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਅਕਥ, ਕਿ ਤੇਰਾ ਇਹ ਕੀਮਤੀ ਮਨੁੱਖਾ ਜਨਮ ਕਾਮਯਾਬ ਹੋ ਜਾਏਗਾ। ਜਨਮ ਪਦਾਰਥ ਸਫਲ, ਸਫਲ ਮੀਨ ਕਾਮਯਾਬ ਹੋ ਜਾਏਗਾ, ਪਰ ਕਿਸ ਤਰ੍ਹਾਂ? ਜੇ ਸੱਚਾ ਸ਼ਬਦ ਅਕਥ, ਜੇ ਤੂੰ ਸਦਾ ਥਿਰ ਰਹਿਣ ਵਾਲੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਹੇਂਗਾ ਤੇ ਤਾਂ ਹੀ ਉਹ ਤੈਨੂੰ ਪਰਮਾਤਮਾ ਦੇ ਸਾਰੇ ਥੋਕ ਪ੍ਰਾਪਤ ਤੈਨੂੰ ਮਿਲ ਜਾਣਗੇ। ਜਿਸ ਤਰ੍ਹਾਂ ਅਸੀਂ ਇਹਦੇ ਵਿੱਚ ਵੀ ਹੁਣੇ ਹੀ ਪੜ੍ਹਿਆ, ਹੱਬੇ ਥੋਕ ਵਿਸਾਰ ਇੱਕੋ ਖਿਆਲ ਕਰ, ਕਿ ਸਾਰੇ ਦੁਨੀਆ ਦੇ ਪਦਾਰਥ ਨੇ, ਉਹਨਾਂ ਨੂੰ ਵਰਤ, ਪਰ ਉਹਨਾਂ ਨੂੰ ਆਪਣੇ ਹਰ ਵੇਲੇ ਚਿੱਤ ਵਿੱਚ ਵਸਾ ਕੇ ਹੰਕਾਰ ਨਾ ਕਰ, ਖਿਆਲ ਉਸ ਪਰਮਾਤਮਾ ਨਾਲ ਹੀ ਆਪਣਾ ਜੋੜੀ ਰੱਖ। ਹੁਣ ਅਸੀਂ ਦੇਖੀਏ, ਅਗਰ ਅਸੀਂ ਕਿਧਰੇ ਆਪਣੇ ਸ਼ਹਿਰ ਜਾਂ ਕੰਟਰੀ ਵਿੱਚ, ਦੂਸਰੀ ਕੰਟਰੀ 'ਚ ਕਿਧਰੇ ਬਾਹਰ ਜਾਂਦੇ ਹਾਂ ਜਾਂ ਉੱਥੇ ਜਾਣ ਲਈ ਅਸੀਂ ਕੋਈ ਵੀ ਸਾਧਨ ਯੂਜ਼ ਕਰਨੇ ਆ, ਚਾਹੇ ਅਸੀਂ ਬਾਏ ਏਅਰ ਜਾਈਏ, ਚਾਹੇ ਅਸੀਂ ਬਾਏ ਟ੍ਰੇਨ ਜਾਈਏ ਜਾਂ ਕੋਈ ਕੈਬ ਕਰਕੇ ਜਾਈਏ, ਤਾਂ ਕੀ ਅਸੀਂ ਕਹਿ ਸਕਦੇ ਹਾਂ ਕਿ ਇਸ ਵਾਰ ਅਸੀਂ ਜਿਹੜੀ ਉੱਥੇ ਪਲੇਨ ਵਿੱਚ ਸੀਟ ਲਈ ਜਾਂ ਜਿਹੜੀ ਸਾਨੂੰ ਟ੍ਰੇਨ ਵਿੱਚ ਸੀਟ ਮਿਲੀ, ਉਹ ਪਰਮਾਨੈਂਟ ਸਾਡੀ ਹੈ? ਜਦ ਉਹ ਚੀਜ਼ਾਂ ਸਾਡੀਆਂ ਨਹੀਂ ਹੈ, ਜਾਂ ਉੱਥੇ ਜਾ ਕੇ ਜਿਹੜੇ ਹੋਟਲ 'ਚ ਰਹਿੰਦੇ ਹਾਂ ਜਾਂ ਜਿਸ ਰਿਸ਼ਤੇਦਾਰ ਦੇ ਘਰ ਜਾਂਦੇ ਹਾਂ, ਕੀ ਅਸੀਂ ਉਹਨਾਂ ਚੀਜ਼ਾਂ ਤੇ ਆਪਣਾ ਹੱਕ ਜਤਾਉਂਦੇ ਹਾਂ? ਅਗਰ ਨਹੀਂ ਜਤਾਉਂਦੇ, ਤੇ ਇਸੇ ਤਰ੍ਹਾਂ ਇਸ ਸੰਸਾਰਿਕ ਯਾਤਰਾ ਵਿੱਚ ਵੀ, ਇਸ ਸੰਸਾਰਿਕ ਯਾਤਰਾ ਨੂੰ ਪੂਰਾ ਕਰਨ ਲਈ ਵੀ ਜੋ ਕੁਝ ਤੈਨੂੰ ਉਸ ਗੁਰੂ ਦੀ ਬਖਸ਼ਿਸ਼ ਸਦਕਾ ਮਿਲਿਆ ਹੈ, ਉਸ ਨੂੰ ਆਪਣੀ ਮਲਕੀਅਤ ਨਾ ਸਮਝ, ਉਸ ਤੇ ਅਭਿਮਾਨ ਜਾਂ ਅਹੰਕਾਰ ਨਾ ਕਰ। ਉਸ ਤੇ ਅਭਿਮਾਨ ਔਰ ਅਹੰਕਾਰ ਕਰਨ ਦੀ ਬਜਾਏ ਉਸ ਦੇ ਸ਼ੁਕਰਾਨੇ ਵਿੱਚ ਰਹਿ ਤੇ ਉਸ ਦੀਆਂ ਜੋ ਵੀ ਉਸਨੇ ਤੈਨੂੰ ਪਰਮਾਤਮਾ ਨੇ ਸਹੂਲਤਾਂ ਦਿੱਤੀਆਂ ਨੇ, ਪਰਿਵਾਰ ਦਿੱਤਾ, ਕੁਛ ਵੀ ਦਿੱਤਾ ਜਾਂ ਮਹਿਲ ਮਾੜੀਆਂ ਦਿੱਤੀਆਂ ਨੇ, ਜੋ ਵੀ ਤੈਨੂੰ ਦਿੱਤਾ, ਤੂੰ ਉਸਦੇ ਸ਼ੁਕਰਾਨੇ ਵਿੱਚ ਰਹਿ ਔਰ ਉਸਨੂੰ ਵਰਤ, ਲੇਕਿਨ ਉਹਨਾਂ ਦੇ ਘਮੰਡ ਤੋਂ ਬਾਹਰ ਰਹਿ ਕੇ। ਜਿਸ ਤਰ੍ਹਾਂ ਸਾਨੂੰ ਫਰੀਦ ਜੀ ਸਮਝਾਉਂਦੇ ਹਨ, ਉਹ ਫਰਮਾਉਂਦੇ ਹਨ, ਸ਼ੇਖ ਹਿਆਤੀ ਜਗ ਨਾ ਕੋਈ ਥਿਰ ਰਿਹਾ, ਕਿ ਹੇ ਸ਼ੇਖ ਫਰੀਦ, ਇਸ ਜਗ ਵਿੱਚ ਸਦਾ ਲਈ ਉਮਰ ਕੋਈ ਵੀ ਭੋਗ ਨਹੀਂ ਸਕਦਾ। ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ, ਕਿ ਵੇਖ ਜਿਸ ਧਰਤੀ ਤੇ, ਇਸ ਥਾਂ ਤੇ ਅਸੀਂ ਹੁਣ ਬੈਠੇ ਹਾਂ, ਇਸ ਧਰਤੀ ਉੱਤੇ ਕਈ ਬਹਿ ਕੇ ਚਲੇ ਗਏ। ਜਿਸ ਤਰ੍ਹਾਂ ਅਸੀਂ ਅੱਜ ਅਗਰ ਕਿਸੇ ਮਕਾਨ 'ਚ ਵੀ ਰਹਿ ਰਹੇ ਹਾਂ, ਸਾਡਾ ਆਪਣਾ ਵੀ ਹੈ, ਤੇ ਸਾਨੂੰ ਇਹ ਵੀ ਸਮਝ ਆਉਣੀ ਚਾਹੀਦੀ ਹੈ ਕਿ ਉਸ ਮਕਾਨ ਵਿੱਚ ਸਾਡੇ ਤੋਂ ਪਹਿਲੇ ਸਾਡੇ ਵੱਡੇ ਰਹੇ, ਬਜ਼ੁਰਗ ਰਹੇ, ਹੁਣ ਅਸੀਂ ਰਹਿ ਰਹੇ ਹਾਂ, ਇਸ ਤੋਂ ਬਾਅਦ ਸਾਡੇ ਬੱਚਿਆਂ ਨੇ ਰਹਿਣਾ, ਇਹ ਟਾਈਮ ਦੇ ਨਾਲ ਬਦਲਦੇ ਰਹਿਣਾ। ਤੇ ਇਸ ਕਰਕੇ ਇਹਨਾਂ ਚੀਜ਼ਾਂ ਦਾ ਜੇ ਅਗਰ ਅਸੀਂ ਹੰਕਾਰ ਕਰ ਲਾਂਗੇ ਤੇ ਸਾਨੂੰ ਉਹ ਹੰਕਾਰ ਸਾਨੂੰ ਜਿਹੜੇ ਅਸੀਂ ਮਨੁੱਖਾ ਜਨਮ ਦੇ ਜਿਹੜੇ ਸਵਾਸ ਨੇ ਉਹਨਾਂ ਨੂੰ ਅਸਫਲ ਕਰ ਦੇਗਾ, ਮਨਮੁਖ ਬਣਾ ਦੇਗਾ, ਅਸੀਂ ਉਸ ਪਰਮਾਤਮਾ ਨਾਲੋਂ ਟੁੱਟ ਜਾਵਾਂਗੇ। ਇਸ ਲਈ ਇਸ ਪਹਿਲੇ ਪਦੇ ਵਿੱਚ ਜੋ ਬਖਸ਼ਿਸ਼ਾਂ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ ਹਨ, ਉਹਨਾਂ ਨੂੰ ਅਸੀਂ ਚਾਹੇ ਕੋਈ ਕਮਾਈਆਂ ਨੇ, ਕੋਠੀਆਂ ਕਾਰਾਂ ਨੇ ਜਾਂ ਕੋਈ ਅਹੁਦਾ ਹੈ, ਉਹ ਹਰ ਵੇਲੇ ਯਾਦ ਰਹਿਣਾ ਚਾਹੀਦਾ ਹੈ ਕਿ ਇਹ ਸਭ ਕੁਝ ਅਸੀਂ ਮਾਂ ਦੇ ਗਰਭ ਤੋਂ ਲੈ ਕੇ ਔਰ ਸਾਰੇ ਜੀਵਨ ਦੇ ਆਖਰੀ ਸਵਾਸ ਤੱਕ ਸਾਨੂੰ ਜੋ ਵੀ ਉਸਨੇ ਸੁੱਖ ਸੁਵਿਧਾਵਾਂ ਦਿੱਤੀਆਂ ਨੇ ਪਰਮਾਤਮਾ ਨੇ, ਉਹ ਦਾਤੇ ਦੀ ਕਿਰਪਾ ਸਦਕਾ ਹੀ ਮਿਲੀਆਂ ਹਨ। ਹੁਣ ਅਗਲੇ ਪਦੇ ਵਿੱਚ ਗੁਰੂ ਸਾਹਿਬ ਸਮਝਾਉਂਦੇ ਹਨ ਕਿ ਪਰਮਾਤਮਾ ਦੇ ਅੱਗੇ ਸ਼ੁਕਰਾਨਾ ਕਰਦੇ ਹੋਏ ਉਸ ਦੇ ਚਰਨਾਂ ਵਿੱਚ ਆਪਣੇ ਮਨ ਔਰ ਤਨ ਨੂੰ ਤੂੰ ਕਿਸ ਤਰ੍ਹਾਂ ਭੇਟ ਕਰਨਾ ਹੈ। ਉਹ ਕਹਿੰਦੇ ਹਨ, ਸੋਈ ਕੰਮ ਕਮਾਏ ਜਿਤ ਮੁਖ ਉਜਲਾ, ਸੋਈ ਲੱਗੈ ਸੱਚ ਜਿਸ ਤੂੰ ਦੇ ਅੱਲਾ। ਕਿ ਜਿਸ ਨੂੰ ਤੂੰ ਜੋੜ ਲੈਂਦਾ ਹੈ, ਕਿ ਸੋਈ ਕੰਮ ਕਮਾਏ, ਸੋਈ ਮੀਨਸ ਉਹੀ, ਕੰਮ ਕਮਾਏ ਮੀਨਸ ਕੰਮ ਕਰ, ਜਿਤ ਮੁਖ ਮਤਲਬ ਜਿਹਦੇ ਨਾਲ ਤੇਰਾ, ਜਿਸ ਕੰਮ ਦੀ ਰਾਹੀਂ ਤੇਰਾ ਇਹ ਮੁਖ ਉਜਲ ਹੋ ਜਾਏ, ਸੰਸਾਰ ਵਿੱਚ ਰੋਸ਼ਨ ਹੋ ਜਾਏ। ਸੋਈ ਲੱਗੇ ਸੱਚ, ਕਿ ਉਹ ਕੀ ਕਹਿ ਰਹੇ ਹਨ? ਸੋਈ ਲੱਗੇ ਸੱਚ ਕਿ ਉਹ ਉਸ ਸੱਚੇ ਦਾ ਕਾਇਮ ਰਹਿਣ ਵਾਲੇ ਪਰਮਾਤਮਾ ਨਾਲ ਜੁੜਦਾ ਹੈ। ਕਿ ਲੱਗੇ ਮੀਨ ਜੁੜਨਾ, ਕਿ ਉਹੀ ਉਸ ਸੱਚੇ ਪਰਮਾਤਮਾ ਨਾਲ ਜੁੜਦਾ ਹੈ ਜਿਸ ਤੂੰ ਦਿਆਲਾ, ਕਿ ਜਿਸ ਤੇ ਤੂੰ ਪਰਮਾਤਮਾ ਕਿਰਪਾ ਕਰਦਾ, ਜਿਸ ਨੂੰ ਤੂੰ ਆਪਣੇ ਨਾਲ ਜੋੜ ਲੈਂਦਾ ਹੈ। ਉਹ ਕਹਿੰਦੇ ਹਨ, ਹੇ ਭਾਈ, ਉਹੀ ਕੰਮ ਕਰਿਆ ਕਰ ਜਿਸ ਕੰਮ ਦੀ ਰਾਹੀਂ ਲੋਕ ਪਰਲੋਕ ਵਿੱਚ ਤੇਰਾ ਮੂੰਹ ਰੋਸ਼ਨ ਹੋ ਜਾਏ ਔਰ ਉਸ ਤੇਰੇ ਪ੍ਰਭੂ ਤੇਰੇ ਸਦਾ ਕਾਇਮ ਰਹਿਣ ਵਾਲੇ ਨਾਮ ਵਿੱਚ ਉਹੀ ਇਹ ਮਨੁੱਖ ਜੁੜਦਾ ਹੈ ਜਿਸ ਨੂੰ ਤੂੰ ਆਪ ਇਹ ਦਾਤ ਦਿੰਦਾ ਹੈ। ਹੁਣ ਇਸ ਪਦੇ ਵਿੱਚ ਗੁਰੂ ਸਾਹਿਬ ਇਹੀ ਕਹਿੰਦੇ ਹਨ ਕਿ ਹੇ ਮਨੁੱਖ, ਜੇ ਤੈਨੂੰ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜਨਾ ਚਾਹੁੰਦਾ ਹੈ ਜਾਂ ਗੁਣਾਂ ਨਾਲ ਸਾਂਝ ਪਾਉਣਾ ਚਾਹੁੰਦਾ ਹੈ, ਤਾਂ ਇਸ ਆਪਣੇ ਕੰਮ ਵੀ ਉਹੀ ਜੇ ਕਰ ਜਿਸ ਨਾਲ ਵਿਕਾਰਾਂ ਦੀ ਮੈਲ ਤੋਂ ਬਚ ਸਕੇ। ਔਰ ਇਸ ਨੂੰ ਹੀ ਗੁਰੂ ਅਰਜਨ ਸਾਹਿਬ ਜੀ ਹੀ ਅੰਕ ਨੰਬਰ 199 ਤੇ ਸਮਝਾਉਂਦੇ ਹੋਏ ਕਹਿੰਦੇ ਨੇ, ਸੋ ਕਿਛ ਕਰ ਜਿਤ ਮੈਲ ਨਾ ਲਾਗੇ, ਕਿ ਉਹ ਧਾਰਮਿਕ ਉਦਮ ਕਰ ਜਿਸ ਦੇ ਕਾਰਨ ਤੇਰੇ ਮਨ ਤੇ ਵਿਕਾਰਾਂ ਦੀ ਮੈਲ ਨਾ ਲੱਗ ਸਕੇ। ਹਰ ਕੀਰਤਨ ਮੇ ਇਹ ਮਨ ਜਾਗੇ, ਤੇ ਤੇਰਾ ਇਹ ਜਿਹੜਾ ਮਨ ਹੈ ਇਹ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਹੀ ਟਿਕ ਕੇ ਵਿਕਾਰਾਂ ਦੇ ਹੱਲਿਆਂ ਤੋਂ ਸੁਚੇਤ ਰਹੇ, ਨਹੀਂ ਤਾਂ ਫਿਰ ਕੀ ਹੋਏਗਾ? ਇਸ ਗੱਲ ਨੂੰ ਚੌਥੇ ਪਾਤਸ਼ਾਹ ਸਾਨੂੰ ਗੁਰੂ ਰਾਮਦਾਸ ਜੀ ਅੰਕ ਨੰਬਰ 308 ਤੇ ਸਮਝਾਉਂਦੇ ਹਨ ਕਿ ਕਰਮ ਧਰਤੀ ਸਰੀਰ ਕਲਯੁਗ ਵਿੱਚ ਜਿਹਾ ਕੋ ਬੀਜੇ ਤੇਹਾ ਕੋ ਖਾਏ। ਕਿ ਇਸ ਮਨੁੱਖਾ ਜਨਮ ਵਿੱਚ ਸਰੀਰ ਕਰਮ ਰੂਪ ਬੀਜ ਬੀਜਣ ਲਈ ਇਹ ਧਰਤੀ ਹੈ, ਇਹ ਸਰੀਰ ਜੋ ਹੈ ਇਹ ਕਰਮ ਰੂਪ ਬੀਜ ਬੀਜਣ ਲਈ ਇੱਕ ਧਰਤੀ ਹੈ। ਇਸ ਵਿੱਚ ਜਿਸ ਤਰ੍ਹਾਂ ਦਾ ਬੀਜ ਮਨੁੱਖ ਬੀਜਦਾ ਹੈ ਉਸੇ ਤਰ੍ਹਾਂ ਦਾ ਫਲ ਪਾਉਂਦਾ ਹੈ। ਗੱਲਾਂ ਉੱਪਰ ਤਪਾਵਸ ਨਾ ਹੋਈ ਵਿਸ ਖਾਦੇ ਤਤਕਾਲ ਮਰ ਜਾਏ। ਕਿ ਕੀਤੇ ਕਰਮਾਂ ਦਾ ਨਿਬੇੜਾ ਗੱਲਾਂ ਉੱਤੇ ਨਹੀਂ ਹੁੰਦਾ। ਜੇ ਤੂੰ ਵਿਸ ਖਾਧੀ ਤੇ ਉਸ ਤੋਂ ਬਾਅਦ ਤੂੰ ਅੰਮ੍ਰਿਤ ਭਰੀਆਂ ਗੱਲਾਂ ਵੀ ਕਰੇਗਾ ਤੇ ਇਹ ਮਨੁੱਖ ਤੂੰ ਬਚ ਨਹੀਂ ਸਕਦਾ। ਇਸ ਤੋਂ ਕੀ ਮਤਲਬ ਨਿਕਲਦਾ ਹੈ? ਇਸ ਤੋਂ ਮਤਲਬ ਨਿਕਲਦਾ ਹੈ ਕਿ ਅਗਰ ਤੂੰ ਕਿਸੇ ਦੂਸਰੇ ਦਾ ਹੱਕ ਮਾਰ ਕੇ, ਰਿਸ਼ਵਤ ਲੈ ਕੇ ਜਾਂ ਕੁਝ ਗਲਤ ਕੰਮ ਕਰਕੇ ਉਸ ਪੈਸੇ ਨਾਲ ਅਗਰ ਦਾਨ ਪੁੰਨ ਵੀ ਕਰ ਲੈ, ਲੰਗਰ ਵੀ ਲਵਾ ਲੈ ਔਰ ਗੁਰਦੁਆਰਿਆਂ ਦੀ ਬਿਲਡਿੰਗਾਂ ਵੀ ਬਣਵਾ ਲੈ, ਤੇ ਇਸ ਦਿਖਾਵੇ ਦੇ ਕੰਮਾਂ ਨਾਲ ਤੂੰ ਆਪਣੇ ਕੀਤੇ ਕੰਮਾਂ ਦੀ ਸਜ਼ਾ ਤੋਂ ਨਹੀਂ ਬਚ ਸਕਦਾ। ਜੋ ਤੂੰ ਕੀਤਾ ਹੈ ਉਹ ਤੇਰੇ ਕਰਮਾਂ ਵਿੱਚ ਬੀਜਿਆ ਗਿਆ ਹੈ। ਤੂੰ ਆਪਣੇ ਜਿਹੜਾ ਸਰੀਰ ਰੂਪ ਧਰਤੀ ਤੇ ਜੋ ਤੂੰ ਕਰਮ ਕਰੇਗਾ ਉਹ ਬੀਜੇ ਜਾਣਗੇ। ਇਸੇ ਕਰਕੇ ਤੂੰ ਹਰ ਕਰਮ ਆਪਣਾ ਸੋਚ ਕੇ ਕਰਨਾ ਹੈ, ਉਸ ਪਰਮਾਤਮਾ ਦੇ ਭਾਣੇ ਵਿੱਚ, ਉਸ ਦੀ ਰਜ਼ਾ ਵਿੱਚ ਰਹਿ ਕੇ ਚੱਲਣਾ ਹੈ।
ਹੁਣ ਅਗਲੇ ਪਦੇ ਵਿੱਚ ਗੁਰੂ ਸਾਹਿਬ ਸਮਝਾਉਂਦੇ ਹਨ, ਜੋ ਨ ਢਹੰਦੋ ਮੂਲ ਸੋ ਘਰ ਰਾਸ ਕਰ, ਹਿੱਕੋ ਚਿੱਤ ਵਸਾਏ ਕਦੇ ਨਾ ਜਾਏ ਮਰ। ਕਿ ਹੇ ਭਾਈ, ਆਪਣੇ ਹਿਰਦੇ ਘਰ ਨੂੰ ਐਸੀ ਆਤਮਿਕ ਜੀਵਨ ਵਾਲੀ ਰਾਸ ਪੂੰਜੀ ਬਣਾ ਜੋ ਫਿਰ ਕਦੇ ਢਹਿ ਢੇਰੀ ਨਾ ਹੋ ਸਕੇ, ਕਿ ਸਰੀਰਕ ਜੀਵਨ ਦੇ ਦੁੱਖ ਸੁੱਖ ਉਸ ਨੂੰ ਢਹਿ ਢੇਰੀ ਨਾ ਕਰ ਸਕਣ। ਐਸਾ ਉੱਚਾ ਆਤਮਿਕ ਜੀਵਨ ਪਾਉਣ ਲਈ ਇੱਕ ਪਰਮਾਤਮਾ ਨੂੰ ਹੀ ਆਪਣੇ ਚਿੱਤ ਵਿੱਚ ਵਸਾਈ ਰੱਖ, ਕਿਉਂਕਿ ਉਹ ਪਰਮਾਤਮਾ ਕਦੇ ਮਰਦਾ ਨਹੀਂ। ਤੇ ਕਿਉਂ ਨਹੀਂ ਮਰਦਾ? ਕਿਉਂਕਿ ਉਹ ਅਸੀਂ ਮੂਲ ਮੰਤਰ ਵਿੱਚ ਹੀ ਪੜ੍ਹਦੇ ਹਾਂ ਕਿ ਉਹ ਅਕਾਲ ਪੁਰਖ ਹੈ, ਉਹ ਕਾਲ ਤੋਂ ਰਹਿਤ ਹੈ, ਤੇ ਇਸ ਕਰਕੇ ਉਹ ਕਦੇ ਮਰਦਾ ਨਹੀਂ ਹੈ। ਤੇ ਇਸ ਨੂੰ ਹੀ ਇਸੇ ਤਰ੍ਹਾਂ ਅਸੀਂ ਰੋਜ਼ ਸੋਦਰ ਦੀ ਬਾਣੀ ਵਿੱਚ ਵੀ ਇਸ ਗੱਲ ਨੂੰ ਰੋਜ਼ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ। ਕਿ ਉਹ ਪ੍ਰਭੂ ਕਦੇ ਮਰਦਾ ਨਹੀਂ, ਨਾ ਹੀ ਉਸਦੀ ਖਾਤਰ ਕੋਈ ਸੋਗ ਹੁੰਦਾ ਹੈ। ਉਹ ਸਦਾ ਜੀਵਾਂ ਨੂੰ ਦਿੰਦਾ ਰਹਿੰਦਾ ਹੈ ਤੇ ਉਸ ਦੀਆਂ ਦਿੱਤੀਆਂ ਦਾਤਾਂ ਵਰਤਣ ਨਾਲ ਕਦੇ ਮੁੱਕਦੀਆਂ ਨਹੀਂ ਹਨ। ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ, ਕਿ ਉਹ ਚੀਜ਼ਾਂ ਕਦੇ ਮੁੱਕਦੀਆਂ ਨਹੀਂ ਹੈ। ਤੇ ਉਸ ਤੋਂ ਬਾਅਦ ਫਿਰ ਅਗਲੇ ਪਦੇ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਤਿਨਹਾ ਪਿਆਰਾ ਰਾਮ ਜੋ ਪ੍ਰਭ ਭਾਣਿਆ। ਕਿ ਹੇ ਭਾਈ, ਜਿਹੜੇ ਮਨੁੱਖ ਪਰਮਾਤਮਾ ਨੂੰ ਚੰਗੇ ਲੱਗ ਪੈਂਦੇ ਹਨ, ਉਹਨਾਂ ਨੂੰ ਪਰਮਾਤਮਾ ਪਿਆਰਾ ਲੱਗਣ ਲੱਗ ਪੈਂਦਾ ਹੈ। ਤਿਨਾ ਪਿਆਰਾ ਰਾਮ, ਕਿ ਉਹਨਾਂ ਨੂੰ ਪਰਮਾਤਮਾ ਪਿਆਰਾ ਲੱਗਦਾ ਹੈ, ਜੋ ਪ੍ਰਭ ਭਾਣਿਆ, ਜੋ ਕਿ ਪ੍ਰਭ ਨੂੰ ਭਾ ਜਾਂਦੇ ਹਨ। ਗੁਰ ਪ੍ਰਸਾਦ ਅਕਥ ਨਾਨਕ ਵਖਾਣਿਆ, ਕਿ ਗੁਰੂ ਦੀ ਕਿਰਪਾ ਨਾਲ, ਪਰ ਇਹ ਗੁਰੂ ਦੀ ਮਿਹਰ ਨਾਲ ਹੀ ਹੁੰਦਾ ਹੈ। ਗੁਰੂ ਨਾਨਕ ਨੇ ਗੁਰੂ ਦੀ ਕਿਰਪਾ ਨਾਲ ਹੀ ਉਸ ਬੇਅੰਤ ਗੁਣਾਂ ਦੇ ਮਾਲਕ ਪ੍ਰਭੂ ਦੀ ਸਿਫਤ ਸਲਾਹ ਕਰਨੀ ਸ਼ੁਰੂ ਕੀਤੀ ਹੋਈ ਹੈ। ਕਿ ਇਸ ਪਦੇ ਵਿੱਚ ਗੁਰੂ ਸਾਹਿਬ ਇਹੀ ਕਹਿੰਦੇ ਹਨ ਕਿ ਉਸ ਨੂੰ ਅਗਰ ਤੁਸੀਂ ਵਖਾਣ ਵੀ ਕਰਦੇ ਹੋ, ਉਸ ਅਕਥ, ਉਸ ਜਿਹੜਾ ਕਥਿਆ ਨਹੀਂ ਜਾ ਸਕਦਾ ਪਰਮਾਤਮਾ, ਤੇ ਉਹਦੀ ਕਿਰਪਾ ਨਾਲ ਹੀ ਕਰਦੇ ਹੋ। ਉਹ ਸਾਡੇ ਵਿੱਚ ਕੋਈ ਇਤਨੀ ਸਮਰੱਥਾ ਨਹੀਂ ਹੈ ਕਿ ਅਸੀਂ ਉਸ ਨੂੰ ਕੱਥ ਸਕੀਏ, ਕਿਉਂਕਿ ਅਸੀਂ ਬਾਣੀ ਜਪ ਵਿੱਚ ਪੜ੍ਹਦੇ ਹਾਂ, ਕਥ ਕਥ ਕਥੀ ਕੋਟੀ ਕੋਟ ਕੋਟ, ਕਿ ਕਰੋੜਾਂ ਹੀ ਲੋਕ ਉਸ ਨੂੰ ਕੱਥਦੇ ਹੋਏ ਰਹਿ ਗਏ, ਉਸ ਪਰਮਾਤਮਾ ਦਾ ਅੰਤ ਕੋਈ ਨਹੀਂ ਪਾ ਸਕਿਆ। ਅੰਤ ਕਾਰਨ ਕੇਤੇ ਬਿਲਾਏ ਤਾਕੇ ਅੰਤ ਨਾ ਪਾਏ ਜਾਏ। ਕਿ ਉਹ ਪਰਮਾਤਮਾ ਉਹਨਾਂ ਨੂੰ ਪਿਆਰਾ ਲੱਗਦਾ ਹੈ ਜੋ ਹੇ ਭਾਈ, ਜਿਹੜੇ ਮਨੁੱਖ ਪਰਮਾਤਮਾ ਨੂੰ ਚੰਗੇ ਲੱਗ ਪੈਂਦੇ ਹਨ, ਉਹਨਾਂ ਨੂੰ ਪਰਮਾਤਮਾ ਪਿਆਰਾ ਲੱਗਣ ਲੱਗ ਪੈਂਦਾ ਹੈ। ਇਸ ਤਰ੍ਹਾਂ ਇਸ ਪੂਰੇ ਸ਼ਬਦ ਵਿੱਚ ਗੁਰੂ ਸਾਹਿਬ ਸਾਨੂੰ ਮਨੁੱਖਾ ਜਨਮ ਦਾ ਸਹੀ ਰਾਹ ਤੇ ਚੱਲਣ ਦਾ ਤਰੀਕਾ ਸਮਝਾਉਂਦੇ ਹੋਏ ਇਹੀ ਕਹਿ ਰਹੇ ਹਨ ਕਿ ਅੱਖ ਦੇ ਫੋਰ ਜਿਤਨੇ ਸਮੇਂ ਵਾਸਤੇ ਵੀ ਆਪਣੇ ਮਨ ਤੋਂ ਤੂੰ ਪਰਮਾਤਮਾ ਨੂੰ ਨਾ ਭੁਲਾਈਂ, ਕਿਉਂਕਿ ਸਾਡੀ ਜੀਵਾਂ ਦੀ ਪਰਮਾਤਮਾ ਤੋਂ ਵੱਖਰੀ ਕੋਈ ਹਸਤੀ ਨਹੀਂ ਹੈ। ਉਹ ਆਪ ਹੀ ਜੀਵ ਆਤਮਾ ਰੂਪ ਵਿੱਚ ਸਰੀਰਾਂ ਦੇ ਅੰਦਰ ਵਰਤ ਰਿਹਾ ਹੈ। ਉਹ ਪਰਮਾਤਮਾ ਕਦੇ ਮਰਦਾ ਨਹੀਂ, ਸਾਡੇ ਅੰਦਰ ਵੀ ਉਹ ਆਪ ਹੀ ਹੈ। ਇਸ ਲਈ ਸਾਨੂੰ ਵੀ ਮੌਤ ਤੋਂ ਡਰ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਸ ਪਰਮਾਤਮਾ ਤੋਂ ਬਿਨਾਂ ਹੋਰ ਸਾਨੂੰ ਮਾਰਨ ਦੀ ਤਾਕਤ ਕੋਈ ਨਹੀਂ ਰੱਖਦਾ। ਪਰ ਇਹ ਤਦ ਹੀ ਹੁੰਦਾ ਹੈ ਜਦ ਕਿਸੇ ਮਨੁੱਖ ਦੇ ਅੰਦਰ ਪੂਰਬਲੇ ਚੰਗੇ ਸੰਸਕਾਰ ਜਾਗ ਪੈਂਦੇ ਹਨ। ਉਹ ਮਨੁੱਖ ਗੁਰੂ ਦੇ ਚਰਨਾਂ ਵਿੱਚ ਆ ਬੈਠਦੇ ਹਨ, ਹਰ ਨਾਮ ਦੀ ਵਣਜ ਕਰਨ ਲੱਗ ਜਾਂਦੇ ਹਨ ਔਰ ਆਪਣੇ ਸੇਵਕ ਭਾਵ ਦੇ ਵਿੱਚ ਰਿਹਾਂ ਗੁਰੂ ਉਹਨਾਂ ਦੇ ਅੰਦਰ ਪਰਮਾਤਮਾ ਦਾ ਨਾਮ ਪ੍ਰਗਟ ਕਰ ਦਿੰਦਾ ਹੈ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖਾਂ ਦੇ ਮੂੰਹ ਪਰਮਾਤਮਾ ਦੇ ਦਰ ਤੇ ਰੋਸ਼ਨ ਰਹਿੰਦੇ ਹਨ, ਪਰ ਗੁਰੂ ਵੀ ਉਹਨਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਉੱਤੇ ਉਹ ਸਾਰੇ ਗੁਣਾਂ ਦਾ ਖਜ਼ਾਨਾ ਪਰਮਾਤਮਾ ਆਪ ਪ੍ਰਸੰਨ ਹੁੰਦਾ ਹੈ। ਇਸ ਲਈ ਪਰਮਾਤਮਾ ਨੂੰ ਹਰ ਸਾਹ ਨਾਲ ਔਰ ਹਰ ਗਿਰਾਸ ਨਾਲ ਧਿਆਉਂਦੇ ਰਹਿਣਾ ਚਾਹੀਦਾ। ਅੰਤ ਵਿੱਚ ਅਸੀਂ ਇਹੀ ਕਵਾਂਗੇ, ਬਾਣੀ ਸਾਨੂੰ ਜੋ ਸਮਝਾ ਰਹੀ ਹੈ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਜੋ ਸਾਸ ਗਿਰਾਸ ਧਿਆਵੇ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਧੰਨਵਾਦ ਭੈਣ ਜੀ।